ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੋ
ਨਾਨਕ ਲਾਗੋ ਸਤਿਗੁਰੂ ਮੈਂ, ਏ ਮਨ ਮੇਰਿਆ ਤੂੰ ਸਦਾ ਰਹੋ, ਹਰ ਨਾਲ ਰਹੋ ਤੂੰ ਮਨ। ਬੋਲ ਨ ਜਾਣੇ ਮਾਇਆ ਮਦ ਮਾਤ, ਮਰਨਾ ਚੀਤ ਨ ਆਵੇ, ਮਰਨਾ ਚੀਤ ਨ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ।
ਹੈ। ਆਪ ਜੋ ਵੀ ਮਨ ਦੀ ਮਨੋਕਾਮਨਾਵਾਂ, ਭਾਵਨਾਵਾਂ ਹਨ, ਸਮੂਹ ਸੰਗਤਾਂ ਦੀਆਂ ਭਾਵਨਾਵਾਂ ਸਤਿਗੁਰੂ ਜੀ ਪੂਰਨ ਕਰਨ, ਕਿਉਂਕਿ ਸਤਿਗੁਰੂ ਜੀ ਦੇ ਚਰਨਾਂ ਵਿੱਚ ਆਪੇ ਹੈ ਸੰਗ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਜੋ ਕਿ ਆਪ ਇਹ ਜੋ ਕਿ ਲਾਈਟ ਦਾ ਕੰਮ, ਬਿਜਲੀ ਦਾ ਕੰਮ ਹੈ, ਬਹੁਤ ਸਾਧ ਸੰਗਤ ਜੀ ਉਹ
ਜੀ ਕਮਲਪ੍ਰੀਤ ਸਿੰਘ ਜੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਵੀ ਲੰਗਰ ਤਿਆਰ ਹੈਗਾ ਵਾ ਜੀ, ਸਾਰੇ ਜਣੇ ਲੰਗਰ ਛਕ ਕੇ ਜਾਣ।
ਨਡਾਲਾ ਬਿਜਲੀ ਘਰ ਵਿਖੇ ਜੋ ਸੀਜ਼ਨ ਦੀ ਸ਼ੁਰੂਆਤ ਨੂੰ ਮੁੱਖ ਰੱਖਦੇ ਹੋਏ ਜੋ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਵਾ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ ਜਿੱਦਾਂ?
ਸੁਖਮਨੀ ਸਾਹਿਬ ਦੇ ਪਾਠ ਦੀਆਂ ਬਹੁਤ ਬਹੁਤ ਸਾਰੇ ਸਟਾਫ ਨੂੰ ਬਹੁਤ ਬਹੁਤ ਵਧਾਈਆਂ। ਇੱਥੇ ਆਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਹੜੇ ਇੱਥੇ ਆਏ ਤੇ ਆਸ਼ੀਰਵਾਦ ਪ੍ਰਾਪਤ ਕੀਤਾ ਗੁਰੂ ਜੀ ਦਾ। ਤੇ ਇਸੇ ਤਰ੍ਹਾਂ ਹੀ ਮਹਾਰਾਜ ਸਾਡੇ ਤੇ ਬਰਕਤ ਰੱਖਣ, ਸਾਡੀ ਅੰਗ ਸੰਗ ਸਹਾਈ ਰਹਿਣ, ਸਾਡੇ ਬਰਕਤ ਰੱਖਣ।
ਇਹ ਛੱਡ ਕੇ ਵੀ ਨਡਾਲਾ ਜੀ ਹਰ ਸਾਲ ਦੀ ਤਰ੍ਹਾਂ ਮਾਰਚ ਦੇ ਵਿੱਚ ਅੱਗੇ ਕਰਾਉਂਦੇ, ਐਤਕੀ ਕੁਛ ਲੇਟ ਹੋ ਗਏ ਜੀ, ਤੇ ਹਰ ਸਾਲ ਦੀ ਤਰ੍ਹਾਂ ਅਖੰਡ ਪਾਠ ਕਰ- ਕਰਾਈਦਾ ਜੀ ਤੇ ਉਹਦੀ ਆਰੰਭਤਾ ਚੱਲ ਰਹੀ ਹੈ ਜੀ।
ਸੀਜ਼ਨ ਦੀ ਆਰੰਭਤਾ ਨੂੰ ਲੈ ਕੇ ਜਿਹੜਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ।
ਸੁਖ ਹਾਂਜੀ ਹਾਂਜੀ।
ਠੀਕ, ਕਿਹੜੇ ਕਿਹੜੇ ਮੁੱਖ ਸ਼ਖਸੀਅਤਾਂ ਇੱਥੇ ਪਹੁੰਚੀਆਂ ਜਿੱਦਾਂ?
ਸਾਡੇ ਐਸਐਸਸੀ ਸਾਹਿਬ ਕਪੂਰਥਲੇ ਤੋਂ, ਐਕਸਨ ਸਾਹਿਬ ਜੀ, ਡੀਐਸ ਵਾਲੇ ਤੇ ਬਾਕੀ ਸਾਰੇ ਲਾਗੇ ਪਿੰਡਾਂ ਦੇ ਸਰਪੰਚ, ਸਾਰਾ ਸਟਾਫ ਹਾਜ਼ਰ ਹੈ ਜੀ।
ਠੀਕ।
ਹਾਂਜੀ।
ਹਰ ਸਾਲ ਦੀ ਤਰ੍ਹਾਂ ਇੱਥੇ ਸੁਖਮਨੀ ਸਾਹਿਬ ਜੀ ਦਾ ਪ੍ਰਕਾਸ਼ ਕਰਾਇਆ ਜਾਂਦਾ ਸਰਬੱਤ ਦੇ ਭਲੇ ਵਾਸਤੇ, ਤੇ ਪਹਿਲੀ ਸੀਜ਼ਨ ਨੂੰ ਮੁੱਖ ਰੱਖ ਕੇ ਸਾਰਾ ਗੁਰੂ ਸਾਹਿਬ ਦੇ ਅੱਗੇ ਬੇਨਤੀ ਕੀਤੀ ਜਾਂਦੀ ਕਿ ਸਹੀ ਸਹੀ ਸੀਜ਼ਨ ਨਿਕਲੇ। ਬਾਕੀ ਜਿਹੜਾ ਵਾ ਸਟਾਫ ਦੀ ਬਹੁਤ ਕਮੀ ਆ, ਸਟਾਫ ਦੀ ਕਮੀ ਕਰਕੇ ਜਿਹੜੀਆਂ ਸਾਨੂੰ ਮੁਸ਼ਕਲਾਂ ਦਾ ਬਹੁਤ ਸਾਹਮਣਾ ਆ ਰਿਹਾ। ਮੇਰੇ ਖਪਤਕਾਰ ਵੀਰਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਅੱਗੇ ਬੇਨਤੀ ਹੈ ਕਿ ਉਹ ਜਿਹੜਾ ਸਾਡੇ ਨਾਲ ਸਹਿਯੋਗ ਭਰਿਆ ਜਿਹੜਾ ਵਤੀਰਾ ਰੱਖਣ।
ਅੱਜ ਕਿਹੜੀ ਕਿਹੜੀਆਂ ਮੁੱਖ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ ਸੁਖਮਨੀ ਸਾਹਿਬ ਦੇ ਪਾਠ ਦੇ?
ਸਾਡੇ ਜੀ ਮਾਨਯੋਗ ਅਹ, ਵਧੀਕ ਨਿਗਰਾਨ ਇੰਜੀਨੀਅਰ ਉਹ ਵੀ ਆਏ ਨੇ ਤੇ ਸਾਡੇ ਹੋਰ ਵੀ ਕਾਫੀ ਸਹਿਯੋਗ ਸੱਜਣ ਦੂਜੀਆਂ ਸਬ ਡਿਵੀਜ਼ਨਾਂ ਤੋਂ ਵੀ ਜਿਹੜੇ ਸਾਡਾ ਸਟਾਫ ਕਾਫੀ ਆਇਆ ਹੋਇਆ।
ਨਡਾਲਾ ਬਿਜਲੀ ਘਰ ਵਿਖੇ ਤੁਸੀਂ ਆਏ ਹੋ, ਜਿੱਦਾਂ ਹੁਣ ਸੀਜ਼ਨ ਦੀ ਆਰੰਭਤਾ ਹੋਈ ਹੈ ਤੇ ਸੁਖਮਨੀ ਸਾਹਿਬ ਜੀ ਦਾ ਜਿਹੜਾ ਪਾਠ ਕਰਵਾਇਆ ਜਾ ਰਿਹਾ, ਉਹਦੇ ਬਾਰੇ ਕੀ ਕਈ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਹਾਂਜੀ। ਇਹ ਜਿਹੜਾ ਨਡਾਲਾ ਸਬਸਟੇਸ਼ਨ ਆ ਸਾਡਾ, ਇਹ ਜਿੰਨਾ ਵੀ ਇੱਥੋਂ ਦਾ ਸਟਾਫ ਆ, ਵੈਸੇ ਸਟਾਫ ਦੀ ਸ਼ੋਰਟੇਜ ਹੋਣ ਦੇ ਬਾਵਜੂਦ ਵੀ ਹਰੇਕ ਸਾਲ ਲਗਾਤਾਰ ਇਹ ਪ੍ਰੋਗਰਾਮ ਕਰਾਉਂਦੇ ਆ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿੱਦਾਂ ਹੁਣ ਪੈਡੀ ਸੀਜ਼ਨ ਆ ਰਿਹਾ ਵਾ, ਗਰਮੀ ਦੇ ਗਰਮੀ ਵੱਧ ਰਹੀ ਆ, ਸਟਾਫ ਘੱਟ ਦੇ ਬਾਵਜੂਦ ਹੁਣ ਜੀ ਬਾਬਾ ਜੀ ਸਾਡੇ 'ਤੇ ਮਿਹਰ ਬਖਸ਼ਣ ਅਤੇ ਅਸੀਂ ਇੰਨੇ ਕਾਬਲ ਹੋਈਏ ਕਿ ਲੋਕਾਂ ਨੂੰ ਸਪਲਾਈ ਨਿਰਵਿਘਨ ਦੇ ਸਕੀਏ।
ਪਰ ਦੇਖਿਆ ਜਾਵੇ ਤਾਂ ਖਪਤ ਆਪਣੇ ਇੱਥੇ ਜਿਹੜੇ ਕ- ਕੰਮ ਕਰਦੇ ਨੇ ਮੁੰਡੇ, ਉਹਨਾਂ ਦੀ ਬੜੀ ਘਾਟ, ਜਿੱਦਾਂ ਮਤਲਬ ਕਿ ਜਿਹੜੇ ਕੰਮ ਕਰ
ਇਹ ਇਸ ਬਾਰੇ ਅਸੀਂ ਆਪਣੇ ਉੱਚ ਦਫ਼ਤਰਾਂ, ਉੱਚ ਅਫਸਰਾਂ ਨੂੰ ਲਿਖਦੇ ਰਹਿੰਦੇ ਹਾਂ, ਪਰ ਫਿਰ ਵੀ ਜਿੰਨਾ ਕੁ ਸਟਾਫ ਹੈਗਾ ਬਹੁਤ ਮਿਹਨਤੀ ਆ ਅਤੇ ਉਹ ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਕੇ ਸਪਲਾਈ ਨੂੰ ਨਿਰਵਿਘਨ ਚਾਲੂ ਰੱਖਣ ਵਿੱਚ।
ਹੂੰ ਹੂੰ ਪਰ ਦੇਖਿਆ ਜਾਵੇ ਤਾਂ ਹੁਣ ਜਿੱਦਾਂ ਚ- ਕਣਕ ਦਾ ਸੀਜ਼ਨ ਜਿਹੜੀ ਸ਼ੁਰੂਆਤ ਹੋਈ, ਉਹਨਾਂ ਖਪਤਕਾਰਾਂ ਨੂੰ ਬੇਨਤੀ ਕਰਨਾ ਚਾਹੋਗੇ?
ਕਾਫੀ ਖਪਤਕਾਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਵੇਂ ਉਹ ਟਰਾਂਸਫਾਰਮਰ ਜਾਂ ਜੀਓ ਸਵਿਚ ਲੱਗੇ ਆ, ਉੱਥੋਂ ਦੇ ਆਲੇ ਦੁਆਲੇ ਦੀ ਜਿੰਨੀ ਫਸਲ ਆ ਉਹ ਵੱਢ ਲੈਣ ਅਤੇ ਪਾਣੀ ਦੀਆਂ ਚਲੇ ਵਗੈਰਾ ਭਰ ਕੇ ਰੱਖਣ, ਤਾਂ ਜੋ ਜੇ ਕੋਈ ਅੱਗ ਵਰਗੀ ਸਥਿਤੀ ਪੈਦਾ ਹੁੰਦੀ ਆ ਤਾਂ ਛੇਤੀ ਤੋਂ ਛੇਤੀ ਬੁਝਾ ਕੇ ਅੱਗ ਨੂੰ ਜ਼ਿਆਦਾ ਭੜਕਣ ਤੋਂ ਰੋਕਿਆ ਜਾ ਸਕੇ। ਧੰਨਵਾਦ।
ਧੰਨਵਾਦ।
ਨਡਾਲਾ ਬਿਜਲੀ ਘਰ ਵਿਖੇ ਜਿਹੜਾ ਤੁਸੀਂ ਪ੍ਰੋਗਰਾਮ ਮਿੱਥਿਆ ਵਾ, ਕੀ ਪ੍ਰੋਗਰਾਮ ਕਾਹਦੇ ਸੰਬੰਧ ਵਿੱਚ ਮਿੱਥਿਆ ਗਿਆ, ਉਹਦੇ ਬਾਰੇ ਥੋੜੀ ਜਾਣਕਾਰੀ ਜਿਹੜੀ ਜ਼ਰੂਰ ਸਾਂਝੀ ਕਰੋ ਜੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਡੇ ਇੱਥੇ ਦਫ਼ਤਰ 'ਚ ਪਹੁੰਚਣ ਦਾ। ਇਹ ਜੀ ਆਪਾਂ ਹਰ ਸਾਲ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਵੀ, ਨਾਲ ਅਰਦਾਸ ਕ- ਬੇਨਤੀ ਕਰਨ ਵਾਸਤੇ ਵੀ ਸਾਡਾ ਸੀਜ਼ਨ ਜਿਹੜਾ ਵਾ ਵਧੀਆ ਲੰਘੇ ਸਾਡਾ ਸਾਲ, ਤੇ ਜਿਹੜਾ ਪਿਛਲਾ ਸਾਲ ਲੰਘਿਆ ਹੁੰਦਾ ਵਾ ਉਹਦਾ ਸ਼ੁਕਰਾਨਾ ਕਰੀਦਾ ਵਾ ਤੇ ਨਵੇਂ ਸਾਲ ਦੀ ਅਰਦਾਸ ਕਰੀਦੀ ਆ ਸੀਜ਼ਨ ਦੀ, ਵੀ ਆਪਣਾ ਜਿਹੜਾ ਪ੍ਰੋਗਰਾਮ ਆ ਵਧੀਆ ਤਰੀਕੇ ਨਾਲ ਜਿਹੜਾ ਸ- ਆਪਣਾ ਸੀਜ਼ਨ ਲੰਘੇ। ਕਿਉਂਕਿ ਜਿਹੜਾ ਇਹ ਬਿਜਲੀ ਦਾ ਕੰਮ ਹੈਗਾ ਵਾ, ਇਹ ਨਾ ਤਾਂ ਪਤਾ ਲੱਗਦਾ ਚੱਲਦੀ ਆ ਨਾ ਬੰਦ ਵਾ, ਹਨਾ, ਇਹਨੇ ਨਾ ਬੋਲ ਕੇ ਦੱਸਣਾ, ਇਹ ਬੜਾ ਹੀ ਖਤਰੇ ਖਤਰੇ ਵਾਲਾ ਕੰਮ ਆ। ਸੋ ਇਸ ਕਰਕੇ ਬਸ ਪਰਮਾਤਮਾ ਅੱਗੇ ਅਸੀਂ ਬੇਨਤੀ ਕਰ ਸਕਦੇ ਹਾਂ ਤੇ ਤਾਂ ਜੋ ਸਾਡਾ ਜਿਹੜਾ ਕੰਮ ਹੈਗਾ ਵਾ ਵਧੀਆ ਤਰੀਕੇ ਨਾਲ ਸਾਡਾ ਸਾਲ ਲੰਘੇ। ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਅਖਬਾਰਾਂ ਦੇ ਵਿੱਚ ਜਾਂ ਟੀਵੀਆਂ ਦੇ ਵਿੱਚ ਆਉਂਦਾ ਵਾ, ਕਿਤੇ ਕਰੰਟ ਲੱਗ ਗਿਆ, ਕਦੇ ਕਿਤੇ ਲੱਗ ਗਿਆ। ਇਹ ਚੀਜ਼ ਹੀ ਇੱਦਾਂ ਦੀ ਆ, ਕੰਮ ਹੀ ਬਹੁਤ ਖਤਰਨਾਕ ਆ। ਇੱਕ ਸਟਾਫ ਦੀ ਬਹੁਤ ਘਾਟ ਹੈਗੀ ਆ। ਫਿਰ ਵੀ ਚਲੋ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ ਆ, ਜੋ ਸਰਦਾ ਬਣਦਾ ਆਪਣੀ ਜਿੰਨੇ ਜੋਗੇ ਹੈਗੇ ਉਨੀ ਸੇਵਾ ਕਰਕੇ ਵਧੀਆ ਤਰੀਕੇ ਨਾਲ ਪਾਠ ਕਰਾਈਦਾ। ਅੱਗੇ ਅਖੰਡ ਪਾਠ ਸਾਹਿਬ ਹੁੰਦਾ ਸੀ ਤਿੰਨ ਦਿਨ ਦਾ, ਹੁਣ ਸਟਾ ਸਟਾਫ ਘਟਣ ਦੇ ਕਰਕੇ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਈਦਾ ਵਾ, ਤਾਂ ਜੋ ਥੋੜ੍ਹੇ ਟਾਈਮ ਦੇ ਵਿੱਚ ਅਤੇ ਥੋੜ੍ਹੇ ਮੈਂਬਰਾਂ ਦੇ ਨਾਲ ਆਪਣਾ ਕੰਮ ਤਰੀਕੇ ਨਾਲ ਕੰਪਲੀਟ ਹੋ ਸਕੇ।